ਠੀਕ ਹੈ, ਤੇ ਉਹਨਾਂ ਨੂੰ ਨਾਲ ਹੀ ਕਿਡਨੈਪ ਕਰਕੇ ਉੱਥੋਂ ਲੈ ਗਏ। ਪੂਰਾ ਦੋ ਤਿੰਨ ਘੰਟੇ ਉਹਨਾਂ ਨੇ ਘੁਮਾਇਆ, ਮਾਰਪੀਟ ਕੀਤੀ, ਆਪਣੇ ਦਫ਼ਤਰ ਲੈ ਕੇ ਜਸਪ੍ਰੀਤ ਜੀ।
ਪੰਜਾਬੀ ਸਿੰਗਰ ਦਾ ਜ਼ਿਕਰ ਹੋ ਰਿਹਾ ਕਿ ਪੰਜਾਬੀ ਸਿੰਗਰ ਵੀ ਸੀਗਾ ਗੁੰਡਾਗਰਦੀ ਦੇ ਵਿੱਚ, ਕੌਣ ਸੀ ਉਹ?
ਸਰ, ਉਹਦਾ ਅ, ਕੋਈ ਸੰਧੂ ਕਰਕੇ ਕੁਝ ਨਾਮ ਹੈ ਜੀ। ਮੈਨੂੰ ਮੈਂ ਜ਼ਿਆਦਾ ਪੰਜਾਬੀ ਨਹੀਂ ਸੁਣਦਾ, ਪਰ ਮੈਨੂੰ ਜਿੱਥੇ ਲੋਕ ਜਿਹੜੇ ਖੜੇ ਸੀ ਉਹਨਾਂ ਨੇ ਦੱਸਿਆ ਕਿ ਪੰਜਾਬੀ ਸਿੰਗਰ ਉੱਥੇ ਆਇਆ ਸੀ ਲਾਲ ਕਲਰ ਦੀ ਥਾਰ ਦੇ ਵਿੱਚ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਅਭਿਸ਼ੇਕ ਗਲੋਟਾ, ਤੁਸੀਂ ਦੇਖ ਰਹੇ ਹੋ ਨਿਊਜ਼। ਗੱਲ ਕਰੀਏ ਲੁਧਿਆਣਾ ਦੇ ਵਿੱਚ ਜਿਸ ਤਰੀਕੇ ਦਾ ਗੁੰਡਾ ਨਾਚ ਅਕਸਰ ਦੇਖਣ ਨੂੰ ਮਿਲਦਾ ਹੈ, Punjab ਦੇ ਵਿੱਚ ਵੀ ਕਈ ਐਸੀ ਵਾਰਦਾਤਾਂ ਹੋਈਆਂ ਜਿਹਦੇ ਵਿੱਚ ਗੈਂਗਸਟਰਾਂ ਦਾ ਅਕਸਰ ਜ਼ਿਕਰ ਹੁੰਦਾ ਹੈ। ਤੇ ਅੱਜ ਇੱਕ ਐਸਾ ਮਾਮਲਾ ਦਿਖਾਉਣ ਜਾ ਰਹੇ ਹਾਂ ਜਿੱਥੇ ਕਿ ਜੋ ਮੀਡੀਆ ਜਦੋਂ ਮੌਕੇ ਤੇ ਪਹੁੰਚਿਆ, ਗੁੰਡਿਆਂ ਵੱਲੋਂ ਤਾਂ ਮੀਡੀਆ ਨੂੰ ਗਾਲਾਂ ਕੱਢੀਆਂ ਹੀ ਕੱਢੀਆਂ ਗਈਆਂ, ਪਰ ਇੱਕ ਸ਼ਖਸ ਦਾ ਕਿਡਨੈਪ ਕੀਤਾ ਗਿਆ ਸੀਗਾ। ਜਦੋਂ ਪੁਲਿਸ ਅਤੇ ਮੀਡੀਆ ਉੱਥੇ ਪਹੁੰਚਦੀ ਹੈ ਤੇ ਕਿਸ ਤਰੀਕੇ ਨਾਲ ਗੁੰਡਾ ਨਾਚ ਹੁੰਦਾ ਹੈ ਤੁਸੀਂ ਵੀ ਦੇਖ ਸਕਦੇ ਹੋ। ਤੇ ਪਰ ਹੁਣ ਉਸ ਸ਼ਖਸ ਦੇ ਅਹ, ਜਿਹੜੇ ਬੇਟੇ ਆ ਉਹ ਸਾਡੇ ਨਾਲ ਮੌਜੂਦ ਨੇ। ਕਿ ਮਾਮਲਾ ਕੀ ਸੀਗਾ ਜਿਹੜਾ ਗੁੰਡਾ ਨਾਚ ਸਰੇਆਮ ਮੀਡੀਆ ਦੇ ਸਾਹਮਣੇ ਕੀਤਾ ਗਿਆ?
ਸਰ, ਮੈਂ ਸਾਈਟ ਤੇ ਮੈਨੂੰ ਫੋਨ ਆਇਆ, ਮੇਰੀ ਸਾਈਟ ਹੈ ਜੀ, ਮੈਂ ਉਹਨਾਂ ਦੀ ਸਾਈਟ ਬਣਾ ਰਿਹਾ, ਉਹਨਾਂ ਕੋਲੋਂ ਪੇਮੈਂਟ ਲੈਣੀ ਸੀਗੀ ਤੇ ਕਿਸੇ ਲੀਡਰ ਤੋਂ ਉਹਨਾਂ ਨੇ ਮੈਨੂੰ ਫੋਨ ਕਰਾਇਆ ਵੀ ਪੇਮੈਂਟ ਤੈਨੂੰ ਨਹੀਂ ਦੇਣੀ, ਵੀ ਤੂੰ ਲੈਂਟਰ ਪਾ ਸਾਡਾ ਪਹਿਲਾਂ ਪੂਰਾ ਕਰਕੇ। ਮੈਂ ਕਿਹਾ ਜੀ, ਬਿਨਾਂ ਪੇਮੈਂਟ ਤੋਂ ਮੈਂ ਲੈਂਟਰ ਕਿੱਦਾਂ ਪਾ ਸਕਦਾ, ਵੀ ਲੇਬਰ ਨੂੰ ਵੀ ਦੇਣੇ ਹੁੰਦੇ ਆ। ਕਹਿੰਦਾ ਕੋਈ ਨਹੀਂ, ਫਿਰ ਤੈਨੂੰ ਦੱਸਦਾ ਅਸੀਂ ਆ ਕੇ ਸਾਈਟ ਤੇ। ਡਿਊ ਟੂ ਸਮ ਵਰਕ ਮੈਨੂੰ ਨਿਕਲਣਾ ਪਿਆ, ਮੇਰੇ ਫਾਦਰ ਉੱਥੇ ਇਕੱਲੇ ਸੀ। ਓਨਰ ਜਸਪ੍ਰੀਤ ਸਿੰਘ ਦੇ ਨਾਲ ਘੱਟੋ ਘੱਟ ਪੰਦਰਾਂ ਬੰਦੇ ਉੱਥੇ ਆਏ, ਮੇਰੇ ਫਾਦਰ ਨਾਲ ਮਾਰਕੁੱਟ ਕੀਤੀ, ਕਹੀਆਂ ਨਾਲ, ਕੜਿਆਂ ਨਾਲ, ਹੋਕੀਆਂ ਸੀ ਉਹਨਾਂ ਕੋਲ, ਠੀਕ ਹੈ, ਤੇ ਉਹਨਾਂ ਨੂੰ ਨਾਲ ਹੀ ਕਿਡਨੈਪ ਕਰਕੇ ਉੱਥੋਂ ਲੈ ਗਏ। ਪੂਰਾ ਦੋ ਤਿੰਨ ਘੰਟੇ ਉਹਨਾਂ ਨੇ ਘੁਮਾਇਆ, ਮਾਰਪੀਟ ਕੀਤੀ, ਆਪਣੇ ਦਫ਼ਤਰ ਲੈ ਕੇ ਜਸਪ੍ਰੀਤ ਜੀ। ਉੱਥੇ ਜਦੋਂ ਮੈਂ ਮੀਡੀਆ ਲੈ ਕੇ ਗਿਆ, ਪੁਲਿਸ ਲੈ ਕੇ ਗਿਆ, ਤਾਂ ਉਹਨਾਂ ਨੇ ਪਿੱਛੇ ਦਰਵਾਜ਼ੇ ਕੱਢ ਕੇ ਉਹਨਾਂ ਨੂੰ ਦੁਬਾਰਾ ਵਾਪਸ ਸਾਈਡ ਤੇ ਜਾ ਕੇ ਸੁੱਟਤਾ। ਮੇਰੀ ਉਧਰ ਮੇਰੀ ਸਾਈਡ ਤੇ ਕੈਮਰੇ ਵੀ ਲੱਗੇ ਸੀਗੇ, ਤਾਂ ਕੈਮਰੇ ਵੀ ਪੱਟ ਕੇ ਲੈ ਗਏ। ਮੇਰੀ ਲੇਬਰ ਨਾਲ ਵੀ ਮਾਰਕੁੱਟ ਕੀਤੀ ਉਹਨਾਂ ਨੇ।
ਪੇਮੈਂਟ ਕਿਸ ਚੀਜ਼ ਦੀ ਸੀ ਤੁਹਾਡੀ ਉਸ ਦਿਨ?
ਬਿਲਡਿੰਗ ਬਣਵਾ ਰਿਹਾ ਜੀ ਉਹਨਾਂ ਦੀ, ਮੈਂ ਮੈਂ ਠੇਕੇਦਾਰ ਹਾਂ ਜੀ, ਉਹਨਾਂ ਦੀ ਪੇਮੈਂਟ ਲੈਣੀ ਸੀ ਮੈਂ, ਵੀਹ ਬਾਈ ਲੱਖ ਰੁਪਏ ਕਰੀਬ ਉਹਨਾਂ ਤੋਂ ਲੈਣਾ ਸੀ ਮੈਂ।
ਵੀਹ ਬਾਈ ਲੱਖ ਲੱਖ ਅ, ਰੁਪਇਆ ਤੁਸੀਂ ਲੈਣਾ ਹੈ ਤੇ ਗੁੰਡਾ ਨਾਚ ਉੱਥੇ ਸ਼ਰੇਆਮ ਹੁੰਦਾ ਹੈ, ਇਹ ਪੁਲਿਸ ਮੌਕੇ ਤੇ ਜਾਂਦੀ ਹੈ, ਅੰਦਰ ਕੀ ਇਸ ਚੀਜ਼ਾਂ ਤੁਸੀਂ ਦੇਖ ਲੈਂਦੇ ਹੋ ਜੋ ਤੁਸੀਂ ਤੁਹਾਨੂੰ ਚੀਕਣਾ ਪੈ ਜਾਂਦਾ?
ਸਰ, ਉੱਥੇ ਅੰਦਰ ਬਲੱਡ ਹੀ ਬਲੱਡ ਸੀ। ਉਹ ਮੈਂ ਉਹਨਾਂ ਨੂੰ ਕਿਹਾ ਪੁਲਿਸ ਨੂੰ ਵੀ ਇਹਦੀ ਫੋਟੋ ਲਓ ਕੋਈ ਤੁਸੀਂ, ਤਾਂ ਕੋਈ ਬਾਈਟ ਲਓ ਕਿਸ ਤਰੀਕੇ ਨਾਲ। ਉਹਨਾਂ ਨੇ ਮੈਨੂੰ ਕੋਈ ਫੋਟੋ ਨਹੀਂ ਖਿੱਚਣ ਦਿੱਤੀ, ਬਲਕਿ ਜਸਪ੍ਰੀਤ ਜੀ ਨੇ ਕਿਹਾ ਵੀ ਮੇਰੀ ਲੇਬਰ ਦੀ ਬਾਈਟ ਹੈ, ਮੇਰੇ ਲੇਬਰ ਦੀ ਸੱਟ ਲੱਗੀ ਹੈ। ਮੈਂ ਕਿਹਾ ਨਹੀਂ, ਮੇਰੇ ਫਾਦਰ ਸਾਹਿਬ ਅੰਦਰ ਸੀ, ਉਹਨਾਂ ਦੀ ਸੱਟ ਹੈ, ਵੀ ਤੁਸੀਂ ਬਲੱਡ ਦਾ ਘੱਟੋ ਘੱਟ ਸੈਂਪਲ ਤਾਂ ਲਓ, ਜਿੱਥੋਂ ਪ੍ਰੂਫ ਹੋਏਗਾ ਕਿ ਮੇਰੇ ਫਾਦਰ ਦਾ ਬਲੱਡ ਹੈ ਜਾਂ ਨਹੀਂ। ਉਹਨਾਂ ਨੇ ਕੋਈ ਸੈਂਪਲ ਉੱਥੋਂ ਨਹੀਂ ਲਿੱਤਾ, ਬਲਕਿ ਮਾਮਲਾ ਰਫਾ ਦਫਾ ਕਰਨ ਲਈ ਮੇਰੇ ਮਗਰ ਰਹੇ ਉਹ।
ਤੇ ਜਦੋਂ ਅਹ, ਤੁਸੀਂ ਵੀ ਉੱਥੇ ਸੀਗੇ, ਬਾਕੀ ਸ਼ਖਸ ਵੀ ਸੀਗੇ, ਉਹ ਮੁੰਡੇ ਕੌਣ ਸੀਗੇ ਜਿਹੜੇ ਬਾਅਦ ਚ ਆ ਕੇ ਹੁੜਦੰਗ ਮਚਾਉਂਦੇ ਰਹੇ?
ਸਰ ਮੈਂ ਸਰ ਮੈਂ ਉਹਨਾਂ ਨੂੰ ਬਾਈ ਨੇਮ ਬਾਈ ਫੇਸ ਨਹੀਂ ਜਾਣਦਾ ਜੀ, ਨਾ ਮੇਰੀ ਕੋਈ ਉਹਨਾਂ ਨਾਲ ਦੁਸ਼ਮਣੀ ਹੈ, ਨਾ ਮੈਂ ਉਹਨਾਂ ਨੂੰ ਕਦੇ ਮਿਲਿਆ। ਇਹ ਮੈਨੂੰ ਨਹੀਂ ਪਤਾ ਸਾਡੇ ਨਾਲ ਕਿਉਂ ਦੁਸ਼ਮਣੀ ਕਰ ਰਹੇ ਆ। ਸਾਡਾ ਕੋਈ ਲੈਣ ਦੇਣ ਨਹੀਂ ਉਹਨਾਂ ਨਾਲ, ਨਾ ਮੈਂ ਜ਼ਿੰਦਗੀ 'ਚ ਕਦੇ ਨਹੀਂ ਦੇਖੇ ਉਹ।
ਇੱਕ ਉੱਥੇ ਪੰਜਾਬੀ ਸਿੰਗਰ ਦਾ ਜ਼ਿਕਰ ਹੋ ਰਿਹਾ ਕਿ ਪੰਜਾਬੀ ਸਿੰਗਰ ਵੀ ਸੀਗਾ ਗੁੰਡਾਗਰਦੀ ਦੇ ਵਿੱਚ, ਕੌਣ ਸੀ ਉਹ?
ਸਰ ਉਹਦਾ ਅ, ਕੋਈ ਸੰਧੂ ਕਰਕੇ ਕੁਝ ਨਾਮ ਹੈ ਜੀ। ਮੈਨੂੰ ਮੈਂ ਜ਼ਿਆਦਾ ਪੰਜਾਬੀ ਨਹੀਂ ਸੁਣਦਾ, ਪਰ ਮੈਨੂੰ ਜਿੱਥੇ ਲੋਕ ਜਿਹੜੇ ਖੜੇ ਸੀ ਉਹਨਾਂ ਨੇ ਦੱਸਿਆ ਕਿ ਪੰਜਾਬੀ ਸਿੰਗਰ ਉੱਥੇ ਆਇਆ ਸੀ ਲਾਲ ਕਲਰ ਦੀ ਥਾਰ ਦੇ ਵਿੱਚ।
ਤੇ ਉਹ ਪੰਜਾਬੀ ਸਿੰਗਰ ਦਾ ਵਿੱਚ ਰੋਲ ਲੱਗਦਾ ਤੁਹਾਨੂੰ ਕਿ ਉਹ ਪੰਜਾਬੀ
ਗਾਲਾਂ ਕੱਢ ਰਹੇ ਸੀ ਤਾਂ ਬਿਲਕੁਲ ਰੋਲ ਹੋ ਸਕਦਾ ਜੀ ਉਹਦਾ,
ਕਿਉਂਕਿ ਉਹ ਮੀਡੀਆ ਨੂੰ ਦੇਖ ਕੇ ਭੱਜ ਗਿਆ।
ਬਾਕੀ ਮੀਡੀਆ ਨੇ ਮੀਡੀਆ ਨੇ ਤੁਸੀਂ ਸਾਰਿਆਂ ਨੇ ਵੀਡੀਓ ਬਣਾਈ ਹੈ ਸਰ, ਤੁਹਾਡੇ ਕੋਲ ਸਾਰਾ ਰਿਕਾਰਡ ਹੈ ਵੀ ਕੌਣ ਉੱਥੇ ਸੀ, ਕੌਣ ਨਹੀਂ ਸੀ। ਬਾਈ ਨੇਮ ਬਾਈ ਫੇਸ ਪਛਾਣ ਸਕਦੇ ਹੋ ਤੁਸੀਂ ਜੀ।
ਤੇ ਤੁਸੀਂ ਵੀ ਦੇਖ ਲਿਆ, ਅੰਦਰ ਇਹਨਾਂ ਦੇ ਫਾਦਰ ਨਾਲ ਵੀ ਗੱਲਬਾਤ ਕਰਾਂਗੇ ਕਿਉਂਕਿ ਉਹਨਾਂ ਦੇ ਸੱਟਾਂ ਕਾਫੀ ਲੱਗੀਆਂ ਨੇ, ਕਿਉਂਕਿ ਗੁੰਡਾਗਰਦੀ ਦਾ ਜਿਹੜਾ ਨੰਗਾ ਨਾਚ ਹੋਇਆ, ਇੱਕ ਪੰਜਾਬੀ ਸਿੰਗਰ ਜਿਹੜਾ ਨਾਮਚੀਨ ਹੈ ਉੱਥੇ ਮੌਜੂਦ ਸੀਗਾ। ਸਿੰਗਰ ਦਾ ਐਸੀ ਜਗ੍ਹਾ ਤੇ ਆਣਾ ਕੀ ਮਕਸਦ ਸੀਗਾ? ਕਿਉਂਕਿ ਉੱਥੇ ਪੁਲਿਸ ਆਈ ਸੀ, ਪੁਲਿਸ ਨੂੰ ਦੇਖ ਕੇ ਕਿਉਂ ਭੱਜਿਆ ਉਹ ਸਿੰਗਰ, ਇਹ ਵੀ ਜਾਂਚ ਦਾ ਵਿਸ਼ਾ ਹੈ। ਤੇ ਜਿਸ ਸ਼ਖਸ ਦੇ ਸੱਟਾਂ ਲੱਗੀਆਂ, ਤੁਸੀਂ ਦੇਖ ਸਕਦੇ ਹੋ ਪੰਜਾਬੀ ਸਿੰਗਰ ਦਾ ਨਾਮ ਆ ਰਿਹਾ, ਕੋਈ ਸੰਧੂ ਸਿੰਗਰ ਹੈ, ਉਸ ਦੇ ਵੱਲੋਂ ਵੀ ਇਹਨਾਂ ਨੂੰ ਸੱਟਾਂ ਮਾਰੀਆਂ ਗਈਆਂ। ਅੰਕਲ ਜੀ, ਉੱਥੇ ਹੋਇਆ ਕੀ ਸੀਗਾ? ਅਕਸਰ ਤੁਸੀਂ ਉੱਥੇ ਗਏ ਕਿ ਤੁਹਾਨੂੰ ਉੱਥੋਂ ਚੱਕ ਕੇ ਲੈ ਕੇ ਗਏ ਜਿੱਥੇ ਤੁਸੀਂ ਸੀਗੇ?
मुझसे तो बोलना ही नहीं जा रहा कुछ, होना चक्कर आ रहे हैं मेरे, मेरी आवाज़ नहीं निकल रही, आवाज़ नहीं निकल रही कुछ भी।
ਤੁਹਾਨੂੰ ਕੁਝ ਪਤਾ ਲੱਗਿਆ ਸੀ ਕੀ ਹੋਇਆ ਤੁਹਾਡੇ ਨਾਲ?
एकदम से दस बारह बंदे आ गए, एकदम से मारना शुरू कर दिया एकदम से।
ਕੌਣ ਸ਼ਖਸ ਕੌਣ ਸੀਗਾ ਉਹ ਜਿਹਨਾਂ ਦੇ ਨਾਲ ਆਏ ਸੀ?
ਜਸਪ੍ਰੀਤ ਸਿੰਘ ਲੈ ਕੇ ਆਏ ਸੀ, ਜਸਪ੍ਰੀਤ ਸਿੰਘ ਓਬਰਾਏ।
ਪੇਮੈਂਟ ਕਿਸ ਚੀਜ਼ ਦੀ ਸੀ? ਤੁਹਾਡਾ ਬੇਟਾ ਕਹਿ ਰਿਹਾ ਕੋਈ ਪੇਮੈਂਟ ਦਾ ਰੌਲਾ।
ਮੈਂ ਉਹਨਾਂ ਦੇ ਬਿਲਡਿੰਗ ਬਣਾ ਰਿਹਾ, ਮੈਂ ਕੰਟਰੈਕਟਰ ਹੈ ਉੱਥੇ ਦਾ, ਮੈਂ ਉਹਨਾਂ ਦਾ ਕੰਟਰੈਕਟਰ ਹੈ। ਉਹ ਮੇਰੇ ਸੇ ਜ਼ਬਰਦਸਤੀ ਕੰਮ ਕਰਾ ਰਿਹਾ, मेरे को बंदी बना के ले गया सी वहाँ से उठा के, ज़बरदस्ती मार कूट के अपनी फैक्ट्री से फिर ले आके उधर ही छੱਡ ਗਿਆ।
ਤੇ ਤੁਸੀਂ ਦੇਖ ਸਕਦੇ ਹੋ ਜਿਸ ਸ਼ਖਸ ਦੇ ਸੱਟਾਂ ਲੱਗੀਆਂ ਉਹਨਾਂ ਕੋਲ ਬੋਲਿਆ ਨਹੀਂ ਜਾ ਰਿਹਾ। ਮਾਮਲਾ ਕੀ ਹੋਇਆ ਸੀ ਉੱਥੇ, ਕੀ ਹੋਇਆ?
मामला सर ये हुआ था, हम सब काम कर रहे थे। ये ज, जो जसप्रीत सिंह हैं जिनकी साइड है, वो आए और उन्होंने फ़ोन काम रुकवाने का कहा और काम रुकवाने के लिए हमने उनको सर को फ़ोन किया अपने, और जब उन्होंने नहीं माने तो सर सभी गेटों में ताला लगवा दिया। ताला लगवाने के कारण तो हम अपने सर को फ़ोन किया तो सर आए। उन्होंने पीछे से कई सारे बंदों को कॉल किया, जिसे बारह दो तीन गाड़ियाँ आई, उसमें से बड़े बाउंसर टाइप के बंदे थे जिन्होंने हम दोनों को मतलब पकड़ पकड़ के मारा, मतलब एकदम घड़ी सर को तो हद से ज़्यादा मारा और मेरे पीठ में और बल्लियों से मारा है।
ਤੇ ਉਹ ਬਾਉਂਸਰ ਸੀਗੇ, ਗੈਂਗਸਟਰ ਟਾਈਪ ਦੇ ਸੀ ਕੁਝ ਬੰਦੇ?
गैंगस्टर टाइप के थे सर, मतलब वो ज़्यादा अमीर घर के हों वैसे टाइप के थे। और सर को बाद में अपनी फॉर्चूनर गाड़ी में, जिसकी साइड थे मालिक ने अपनी गाड़ी में अपने ब- बंदे के साथ एक अपनी गाड़ी में बैठा के ले गए थे और उन्होंने अपनी फैक्ट्री में लेके गए थे इन्हें।
ਆਈ ਤਫਤੀਸ਼ ਆਈ ਤਫਤੀਸ਼ ਕਰ ਰਹੇ ਆ, ਜੋ ਸਾਡੇ ਸਾਹਮਣੇ ਆਊਗਾ। ਜਿੱਥੇ ਉੱਥੇ ਉੱਥੇ ਨਹੀਂ ਮਿਲਿਆ, ਇਹ ਹੋਰ ਪਾਸੋਂ ਮਿਲਿਆ ਜਿੱਥੇ ਉਹ ਮੌਕਾ ਦੇਖਣ ਚਲੇ।
ਜਿਹੜਾ ਲੜਕਾ
ਜਿਵੇਂ ਉਹ ਦੇਖਾਂਗੇ, ਤਫਤੀਸ਼ ਕਰ ਰਹੇ ਹਾਂ, ਉਹਦੇ ਬਾਅਦ ਸਾਹਮਣੇ ਜੋ ਵੀ ਆਊਗਾ ਕਾਨੂੰਨ ਦੇ ਹਿਸਾਬ ਨਾਲ ਅਸੀਂ ਕਰ ਕਾਨੂੰਨ ਕਾਰ- ਕਾਨੂੰਨੀ ਕਾਰਵਾਈ ਕਰਾਂਗੇ।
ਸ਼ਰੇਆਮ ਗੁੰਡੇ
ਕੋਈ ਗ- ਗ- ਕੋਈ ਗੁੰਡਾਗਰਦੀ ਵਾਲਾ ਸਿਸਟਮ ਨਹੀਂ ਆਇਆਗਾ, ਜੋ ਵੀ ਕਾਰਵਾਈ ਹੈ। ਬਿਲਕੁਲ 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 ਬਿਲਕੁਲ। ਮੈਂ ਆਪਾਂ ਯਾਰ ਕਿਸੇ ਕਰਨਾ, ਜੋ ਮੌਕਾ ਹੋਰ ਦੇਖਦੇ ਆ, ਜੋ ਕਾਰਵਾਈ ਆਊਗੀ ਉਹ ਸਾਹਮਣੇ ਚੱਲ ਦੇਖਾਂਗੇ। ਕਰ ਰਹੇ ਹਾਂ, ਕਰ ਰਹੇ ਹਾਂ ਭਾਈ ਸਾਹਿਬ, ਅਸੀਂ ਕੋਈ ਬੈਠਾ ਨਹੀਂ ਆ ਰਹੇ। ਚਲੋ ਠੀਕ ਹੈ।
ਤੇ ਤੁਸੀਂ ਦੇਖ ਹੀ ਲਿਆ ਕਿਸ ਤਰੀਕੇ ਦਾ ਗੁੰਡਾ ਨਾਚ ਹੈ। ਸ਼ਖਸ ਅੰਦਰ ਬੈੱਡ ਤੇ ਗੰਭੀਰ ਰੂਪ ਨਾਲ ਘਾਇਲ ਹੈ ਤੇ ਕੁਝ ਗੈਂਗਸਟਰਾਂ ਵੱਲੋਂ, ਜਿਹਦੇ ਵਿੱਚ ਇੱਕ ਸਿੰਗਰ ਹੈ Punjab ਦਾ ਨਾਮੀ, ਉਹਦਾ ਇਨਵੋਲਵਮੈਂਟ ਦੱਸੀ ਜਾ ਰਹੀ ਹੈ ਕਿ ਉਹ ਆਪਣੀ ਥਾਰ ਦੇ ਵਿੱਚ ਉੱਥੇ ਆਇਆ ਹੈ, ਉਸਨੇ ਵੀ ਕੁੱਟਮਾਰ ਕੀਤੀ ਹੈ। ਤੇ ਜਿਸ ਤਰੀਕੇ ਦੇ ਨਾਲ ਜ਼ਬਰਦਸਤੀ ਗੁੰਡਾ ਨਾਚ ਹੋ ਰਿਹਾ ਹੈ ਤੇ ਪੁਲਿਸ ਦੇ ਸਾਹਮਣੇ ਗੁੰਡਾ ਨਾਚ ਹੋਇਆ ਸ਼ਰੇਆਮ, ਤੇ ਇੱਕ ਮੰਦਭਾਗੀ ਘਟਨਾ ਹੈ ਕਿ ਪੁਲਿਸ ਇਸ ਵੇਲੇ ਕਿਸ ਦੇ ਦਬਾਅ ਹੇਠ ਇਹ ਗੁੰਡਾ ਨਾਚ ਦੇਖਦੀ ਰਹੀ। ਲੁਧਿਆਣਾ ਤੋਂ ਕੈਮਰਾ ਪਰਸਨ ਅਮਨਦੀਪ ਦੇ ਨਾਲ ਅਭਿਸ਼ੇਕ ਜਲੋਟਾ, S M Z news, Ludhiana.